ਰਾਮ ਸਰੂਪ ਅਣਖੀ ਦਾ ਪੰਜਾਬੀ ਨਾਵਲ ਕੱਖਾਂ ਕਾਨਿਆਂ ਦੇ ਪੁਲ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਜੀ। ਅੱਜ ਨਾਵਲ ਦਾ ਅਗਲਾ ਭਾਗ 4 ਤੁਹਾਨੂੰ ਸੁਣਾਵਾਂਗੇ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਆਪਣੇ YouTube channel Sweemedia 11 ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੰਗੀਆਂ ਲੱਗਣ ਤਾਂ ਆਪਦੇ ਦੋਸਤਾਂ ਮਿੱਤਰਾਂ ਨਾਲ ਸਾਂਝੇ ਜ਼ਰੂਰ ਕਰਿਆ ਕਰੋ ਜੀ। ਸੋ ਆਓ ਨਾਵਲ ਦਾ ਅਗਲਾ ਭਾਗ 4 ਸ਼ੁਰੂ ਕਰਦੇ ਹਾਂ। ਜੂਨ ਮਹੀਨਾ ਗੁਜ਼ਰਦਾ ਜਾ ਰਿਹਾ ਸੀਗਾ। ਤੱਤੀਆਂ ਤੇਜ਼ ਹਵਾਵਾਂ ਚੱਲਦੀਆਂ, ਦਿਨ ਤਾਂ ਬਿਜਲੀ ਬੋਰਡ ਦੇ ਕੂਲਰਾਂ ਦੀ ਠੰਡ ਵਿੱਚ ਲੰਘ ਜਾਂਦਾ। ਛੁੱਟੀ ਤੋਂ ਬਾਅਦ ਘਰ ਆ ਕੇ ਗਲੀ ਵਾਲੇ ਕਮਰੇ ਵਿੱਚ ਲੱਗਿਆ ਸੀਲਿੰਗ ਫੈਨ ਬਾਹਰਲੀ ਤਪਸ਼ ਵੀ ਅੰਦਰ ਲੈ ਆਉਂਦਾ ਤੇ ਅਵਿਨਾਸ਼ ਦਾ ਜੁੱਸਾ ਅਕਲਕਾਨ ਹੋਇਆ ਕੋਰੇ ਤੌੜੇ ਵਿੱਚੋਂ ਠੰਡੇ ਪਾਣੀ ਗਿਲਾਸ ਪੀ ਪੀ ਕੋਈ ਚੈਨ ਜਿਹੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦਾ। ਇੱਕ ਬੇਚੈਨੀ ਉਹਦੇ ਦਿਮਾਗ ਵਿੱਚ ਬੈਠੀ ਹੋਈ ਸੀਗੀ। ਉਹਦਾ ਕੋਈ ਦੋਸਤ ਉਹਦੇ ਕੋਲ ਆ ਕੇ ਠਹਿਰਦਾ ਤਾਂ ਸਲਾਹ ਦਿੰਦਾ, ਹੋਰ ਵਿਆਹ ਕਰਾ ਲੈ ਯਾਰ, ਬੁਢੇਪਾ ਨਹੀਂ ਨਿਕਲਣਾ ਗਾ। ਕੋਈ ਕਹਿੰਦਾ, ਵਿਆਹ ਦਾ ਪੰਗਾ ਨਾ ਲਈਂ, ਬੇਗਾਨੀ ਔਰਤ ਤੇਰੇ ਜਵਾਕਾਂ ਦਾ ਬੁਰਾ ਹਾਲ ਕਰ ਦੂਗੀ। ਇੱਕ ਦਿਨ ਉਹਦਾ ਇੱਕ ਫਾਕੇਵੜ ਦੋਸਤ ਕਹਿਣ ਲੱਗਿਆ, ਕਿਸੇ ਰੰਡੀ ਤੀਵੀਂ ਨਾਲ ਦੋਸਤੀ ਪਾ ਲੈ ਵਿਸ਼ੂ, ਚਿੱਤ ਜਿਹਾ ਲੱਗਿਆ ਰਿਹਾ ਕਰੂਗਾ ਤੇਰਾ। ਜਿੰਨਾ ਚਿਰ ਮਾਂ ਹੈਗੀ ਆ ਜਾਂ ਕੁੜੀ ਨਹੀਂ ਵਿਆਹੀ ਜਾਂਦੀਗੀ, ਰੋਟੀ ਦਾ ਤਾਂ ਚੱਲਦਾ ਰਹੂਗਾ, ਫਿਰ ਮੁੰਡਾ ਵਿਆਹ ਲਈਂ। ਅਵਿਨਾਸ਼ ਸੁਣਦਾ ਤੇ ਮੁਸਕਰਾ ਕੇ ਰਹਿ ਜਾਂਦਾ। ਮੁੰਡਾ ਕੁੜੀ ਇੱਧਰ ਉੱਧਰ ਹੁੰਦੇ ਤਾਂ ਮਾਂ ਖਹਿੜਾ ਨਾ ਛੱਡਦੀ। ਕੋਈ ਹੂਲਾ ਫੱਕ ਲੈ ਭਾਈ ਅਵਿਨਾਸ਼, ਮੈਂ ਤੇਰੀ ਉਮਰ ਨਹੀਂ ਨਿਕਲਣੀ ਪੁੱਤ ਐ ਤਾਂ, ਨਾਲੇ ਹੁਣੇ ਕਰੇਗਾ ਕੋਈ ਬੰਦੋਬਸਤ ਤਾਂ ਹੋ ਜੂਗਾ, ਦਿਨ ਪੈ ਗਏ ਤਾਂ ਫਿਰ ਕਿਸੇ ਨੇ ਨਹੀਂ ਪੁੱਛਣਾਗਾ, ਅੱਗੇ ਤੂੰ ਆਪਦਾ ਪੜ੍ਹਿਆ ਵਿਚਾਰ। ਅਵਿਨਾਸ਼ ਚੁੱਪ ਕੀਤਾ ਮਾਂ ਦੀਆਂ ਗੱਲਾਂ ਸੁਣਦਾ ਰਹਿੰਦਾ। ਉਹਦੀ ਚੁੱਪ ਨੂੰ ਦੇਖ ਕੇ ਕਦੇ-ਕਦੇ ਮਾਂ ਰੋਣ ਬੈਠ ਜਾਂਦੀ। ਰੋਂਦੀ ਰੋਂਦੀ ਹੀ ਉੱਠ ਕੇ ਆਥਣ ਦੀ ਰੋਟੀ ਪਕਾਉਣ ਲਈ ਆਟਾ ਛਾਨਣ ਲੱਗਦੀ। ਅਵਿਨਾਸ਼ ਦੀ ਸੋਚ ਜਾਮ ਹੋ ਕੇ ਰਹਿ ਜਾਂਦੀ ਤੇ ਫੇਰ ਉਸਨੇ ਆਪਣੇ ਕੁਝ ਦੋਸਤਾਂ ਤੇ ਰਿਸ਼ਤੇਦਾਰਾਂ ਕੋਲ ਗੁੱਝੀ-ਗੁੱਝੀ ਗੱਲ ਸ਼ੁਰੂ ਕਰ ਦਿੱਤੀ। ਹਰ ਕੋਈ ਉਹਦਾ ਦਿਲ ਧਰਾਉਂਦਾ ਤੇ ਆਪਣੇ ਵੱਲੋਂ ਪੂਰੀ ਵਾਹ ਲਾਉਣ ਦਾ ਵਾਅਦਾ ਕਰਦਾ ਸੀਗਾ। ਕੁਝ ਇੱਕ ਦੀ ਕੋਸ਼ਿਸ਼ ਸਫਲ ਹੁੰਦੀ ਵੀ ਦਿਸਦੀ ਸੀਗੀ। ਕੋਈ ਰੰਡੀ ਹੁੰਦੀ, ਪਰ ਉਹਦੀ ਉਮਰ ਉਹ ਤੋਂ ਕਾਫੀ ਵੱਡੀ ਹੁੰਦੀ ਸੀਗੀ। ਕਿਸੇ ਰੰਡੀ ਤੀਵੀਂ ਦੇ ਪਹਿਲਾਂ ਜੰਮੇ ਇੱਕ ਦੋ ਜਵਾਕ ਹੁੰਦੇ ਤੇ ਉਹ ਪਹਿਲਾਂ ਉਹਨਾਂ ਆਪਣੇ ਜਵਾਕਾਂ ਦੇ ਨਾਂ ਕੋਈ ਜਾਇਦਾਦ ਕਰਾਉਣ ਦੀ ਸ਼ਰਤ ਰੱਖਦੀ। ਕੋਈ ਤਲਾਕਸ਼ੁਦਾ ਹੁੰਦੀ ਤਾਂ ਉਹਦਾ ਸੁਭਾਅ ਭੈੜਾ ਹੁੰਦਾ ਜਾਂ ਚਲਾਕ ਚੱਲਣ ਹੁੰਦਾ ਸੀਗਾ ਖਰਾਬ। ਕਿਸੇ ਘਰ ਬੈਠੀ ਵੱਡੀ ਉਮਰ ਦੀ ਕੁਆਰੀ ਨੂੰ ਕੋਈ ਬਿਮਾਰੀ ਹੁੰਦੀ ਜਾਂ ਕੋਈ ਅੰਗ ਮਾਰਿਆ ਹੁੰਦਾ, ਰਾਤ ਵੇਲੇ ਉਹ ਗਲੀ ਵਾਲੇ ਕਮਰੇ ਦੀ ਛੱਤ ਉੱਤੇ ਪੈਂਦਾ ਸੀਗਾ। ਆਕਾਸ਼ ਉਹਦੇ ਨਾਲ ਹੁੰਦਾ ਤੇ ਰਾਧਾ ਥੱਲੇ ਵਿਹੜੇ ਵਿੱਚ ਮਾਂ ਕੋਲ। ਤੇਜ਼ ਕੜਕਦੀ ਧੁੱਪ ਵਿੱਚ ਮੰਜਾ ਕੋਠੇ ਉੱਤੇ ਹੀ ਪਿਆ ਰਹਿੰਦਾ। ਮੰਜੇ ਦੀਆਂ ਬਾਹੀਆਂ ਫਟ ਗਈਆਂ ਤੇ ਪਾਵੇ ਤਿੜਕ ਗਏ ਸਨ। ਬਾਂਸ ਦੀ ਪੌੜੀ ਲਾ ਕੇ ਉਹ ਸ਼ਾਮ ਨੂੰ ਬਿਸਤਰਾ ਚੜ੍ਹਾਉਂਦਾ ਤਾਂ ਉਹਨੂੰ ਬਿਮਲਾ ਯਾਦ ਆਉਂਦੀ ਸੀ। ਗਰਮੀਆਂ ਦੀ ਰੁੱਤ ਵਿੱਚ ਕੋਠੇ ਉੱਤੇ ਬਿਸਤਰੇ ਉਹੀ ਚੜ੍ਹਾਇਆ ਕਰਦੀ ਸੀ ਤੇ ਉਹਨੇ ਕੋਠੇ ਉੱਤੇ ਇੱਕ ਵੇਲੇ ਮੰਜੇ ਕਦੋਂ ਪਏ ਰਹਿਣ ਦਿੱਤੇ ਸਨ। ਰਾਤ ਵੇਲੇ ਠੰਡ ਉੱਤਰ ਆਉਂਦੀ ਸੀਗੀ। ਮਿੱਠੀ ਮਿੱਠੀ ਹਵਾ ਰੌਂਕਦੀ, ਅਸਮਾਨ ਵਿੱਚ ਤਾਰੇ ਸਾਰੇ ਦੇ ਸਾਰੇ ਉਹਨਾਂ ਦੀ ਛੱਤ ਉੱਤੇ ਉਹਨਾਂ ਨੂੰ ਝੁਕ ਝੁਕ ਦੇਖਦੇ ਸੀ। ਆਕਾਸ਼ ਉਹਦੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦਾ ਸੌਂ ਜਾਂਦਾ ਤਾਂ ਉਹ ਤਾਰਿਆਂ ਦੇ ਚਿਹਰੇ ਪਹਿਚਾਨਣ ਲੱਗਦਾ। ਟੁੱਟਦੇ ਤਾਰੇ ਉਹਨੂੰ ਚੰਗੇ ਲੱਗਦੇ। ਉਹਨਾਂ ਪ੍ਰਤੀ ਉਹਦੇ ਦਿਲ ਵਿੱਚ ਕੋਈ ਅਜੀਬ ਜਿਹਾ ਮੋਹ ਜਾਗਦਾ।
ਪਾਸੇ ਪਰਤਦਿਆਂ ਤੇ ਉੱਠ-ਉੱਠ ਕੋਰੀ ਮੱਘੀ ਦਾ ਠੰਡਾ ਪਾਣੀ ਪੀਂਦਿਆਂ, ਫਿਰ ਯੱਕੋ-ਤੱਕੀ ਕਰਕੇ ਮੰਜੇ ਤੋਂ ਉੱਠ ਕੇ ਪਿਸ਼ਾਬ ਕਰਦਿਆਂ ਉਹਦੀ ਖਾਂਸੀ ਰਾਤ ਹੀ ਨਿਕਲ ਚੁੱਕੀ ਹੁੰਦੀ। ਉਹ ਫੈਸਲਾ ਹੀ ਨਾ ਕਰ ਸਕਦਾ ਕਿ ਦੂਜੇ ਵਿਆਹ ਲਈ ਅਖ਼ਬਾਰ ਨੂੰ ਇਸ਼ਤਿਹਾਰ ਭੇਜੇ ਜਾਂ ਨਹੀਂ। ਉਹਨੂੰ ਆਪਣੀ ਬੇਰਸ ਜਿਹੀ ਜ਼ਿੰਦਗੀ ਉੱਤੇ ਰੋਣਾ ਆਉਂਦਾ ਤਾਂ ਮਾਂ ਦੀਆਂ ਗੱਲਾਂ ਉੱਤੇ ਤਰਸ। ਰਾਧਾ ਤੇ ਆਕਾਸ਼ ਬਾਰੇ ਉਹ ਘੱਟ ਸੋਚਦਾ, ਆਪਣੇ ਬਾਰੇ ਬਹੁਤਾ। ਪਰ ਬੱਚਿਆਂ ਲਈ ਮਮਤਾ ਦਾ ਸਵਾਲ ਉੱਠਦਾ ਤਾਂ ਉਹ ਆਕਾਸ਼ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਤੇ ਉਹਦਾ ਸਿਰ ਚੁੰਮਣ ਲੱਗਦਾ। ਉਹਦੇ ਦਫ਼ਤਰ ਦਾ ਉਹਦੀ ਸੈਕਸ਼ਨ ਵਿੱਚ ਹੀ ਬੈਠਾ ਇੱਕ LDC Makhan Singh ਗੱਲ ਕਰਦਿਆਂ ਕਹਿਣ ਲੱਗਾ, ਅੱਗਾ ਪਿੱਛਾ ਨਹੀਂ ਦੇਖੀਦਾ ਹੁੰਦਾ ਗਾ। ਉਹਦੀਆਂ ਅੱਖਾਂ ਚੁੰਨ੍ਹੀਆਂ ਸਨ। ਉਤਲੇ ਬੁੱਲ੍ਹ ਦਾ ਖੱਬਾ ਪਾਸਾ ਫੁਲਵਹਿਰੀ ਨਾਲ ਚਿੱਟਾ ਹੋਇਆ ਸੀਗਾ, ਉਸ ਪਾਸੇ ਦੀ ਮੁੱਛ ਵੀ। ਉਹ ਬਦਾਮੀ ਰੰਗ ਦੀ ਤਿੱਖੀ ਚੁੰਝ ਵਾਲੀ ਮਾਵਾ ਦਿੱਤੀ ਹੋਈ ਪੱਗ ਬੰਨ੍ਹਦਾ, ਦਾੜ੍ਹੀ ਪੁੱਠੀ ਚੜ੍ਹਾ ਕੇ ਰੱਖਦਾ ਸੀਗਾ। ਹਮੇਸ਼ਾ ਚਿੱਟੀ ਕਮੀਜ਼ ਪਹਿਨਦਾ, ਕਦੇ-ਕਦੇ ਪੈਂਟ ਵੀ ਚਿੱਟੀ ਸੀ। ਇੱਕ ਦਿਨ ਉਹ ਅਵਿਨਾਸ਼ ਨੂੰ ਕਹਿਣ ਲੱਗਾ, ਅਵਿਨਾਸ਼, ਹੁਣ ਕਿਵੇਂ ਸਰਦਾ ਏ ਫਿਰ ਤੇਰਾ? ਸਰਨ ਤੋਂ ਮੇਰਾ ਮਤਲਬ ਹੈ। ਅਵਿਨਾਸ਼ ਚੌਂਕ ਉੱਠਿਆ ਸੀਗਾ। ਆਹੀ ਬੱਸ ਸਮਝ ਲੈ ਤੂੰ। ਮੱਖਣ ਖਚਰੀ ਹਾਸੀ ਹੱਸਿਆ ਸੀ। ਅਵਿਨਾਸ਼ ਹੋਰ ਗੰਭੀਰ ਹੋ ਗਿਆ। ਮਰਦ ਦੀ ਬੁਨਿਆਦੀ ਭੁੱਖ ਹੈ ਨਾ ਅਵਿਨਾਸ਼ ਬਾਬੂ। ਹੈੱਡ ਕਲਾਰਕ ਨੇ ਪਾਨ ਖਾਧੇ ਪੀਲੇ ਦੰਦ ਦਿਖਾਏ ਸੀ। ਅੱਛਾ ਅੱਛਾ ਕਹਿ ਕੇ ਅਵਿਨਾਸ਼ ਮੁਸਕਰਾਇਆ। ਉਹਦੀ ਮੁਸਕਰਾਹਟ ਵਿੱਚ ਆਪਣੇ ਉੱਤੇ ਤਰਸ ਤੇ ਮੱਖਣ ਪ੍ਰਤੀ ਗਿਲਾਨੀ ਦੀ ਭਾਵਨਾ ਸੀ। ਉਹ ਬੋਲਿਆ ਕੁਝ ਨਹੀਂ। ਉਸ ਦਿਨ ਸ਼ਾਮ ਨੂੰ ਹੀ ਘਰ ਜਾ ਕੇ ਉਹਨੇ ਅਖ਼ਬਾਰ ਲਈ ਮੈਟਰੀਮੋਨੀਅਲ ਡਰਾਫਟ ਕੀਤਾ ਤੇ ਦੂਜੇ ਦਿਨ ਉਹਨੂੰ ਭੇਜ ਦਿੱਤਾ। ਇਸ਼ਤਿਹਾਰ ਵਿੱਚ ਉਹਨੇ ਆਪਣੇ ਆਪ ਨੂੰ ਕੇਵਲ ਵਿਡੋਅਰ ਹੀ ਲਿਖਿਆ ਸੀਗਾ। ਉਹਨੂੰ 7-8 ਚਿੱਠੀਆਂ ਆਈਆਂ। ਅੱਧੀਆਂ ਚਿੱਠੀਆਂ ਕੁਆਰੀਆਂ ਕੁੜੀਆਂ ਸੰਬੰਧੀ ਸਨ। ਉਹਨਾਂ ਦੀ ਉਹ ਵੀ ਠੀਕ ਠੀਕ ਉਮਰ ਲਿਖੀ ਹੋਈ ਸੀਗੀ। ਕੋਈ ਮੈਟ੍ਰਿਕ, ਕੋਈ BA, ਇੱਕ MA ਵੀ ਸੀਗੀ। ਅਵਿਨਾਸ਼ ਨੇ ਸਭ ਦਾ ਜਵਾਬ ਬੜੇ ਚਾਅ ਨਾਲ ਦਿੱਤਾ। ਉਹਨੂੰ ਸਾਰੀਆਂ ਹੀ ਪਸੰਦ ਸਨ। ਰਾਤ ਨੂੰ ਪਿਆ ਉਹ ਸੋਚਦਾ ਰਹਿੰਦਾ ਕਿ ਇਹਨਾਂ ਵਿੱਚੋਂ ਕਿਹੜੀ ਕੁੜੀ ਉਹਦੇ ਲਈ ਠੀਕ ਰਹੇਗੀ। ਉਹਦਾ ਦਿਲ ਚਾਂਭਲ-ਚਾਂਭਲ ਪੈਂਦਾ। ਚਿੱਠੀਆਂ ਦੇ ਜਵਾਬ ਵਿੱਚ ਉਹਨੇ ਆਪਣੇ ਬਾਰੇ ਸਭ ਕੁਝ ਲਿਖ ਦਿੱਤਾ ਸੀ, ਪਰ ਉਹ ਤਾਂ ਪਰੇਸ਼ਾਨ ਹੋ ਕੇ ਰਹਿ ਗਿਆ। ਮੁੜ ਕੇ ਕਿਸੇ ਵੀ ਚਿੱਠੀ ਨਾ ਪਾਈ। ਉਹ ਬਹੁਤ ਝੁਰਿਆ ਕਰੇ ਤੇ ਫਿਰ ਉਸਨੇ ਇਹੀ ਅੰਦਾਜ਼ਾ ਲਾਇਆ ਕਿ ਦੋ ਬੱਚਿਆਂ ਦੇ ਬਾਪ ਨੂੰ ਦੇਖ ਕੇ ਸਭ ਹਿੱਲ ਗਏ ਹਨ। ਉਹਨੇ ਦੁਬਾਰਾ ਇਸ਼ਤਿਹਾਰ ਭੇਜਿਆ, ਜਿਸ ਵਿੱਚ ਸਾਫ਼-ਸਾਫ਼ "ਵਿਦ ਟੂ ਸਕੂਲ ਗੋਇੰਗ ਚਿਲਡਰਨ"। ਇਸ ਵਾਰ ਉਹਨੂੰ ਤਿੰਨ ਖ਼ਤ ਮਿਲੇ ਸੀਗੇ। ਇੱਕ ਕੋਈ 42 ਸਾਲ ਦੀ ਰੰਡੀ ਤੀਵੀਂ ਸੀਗੀ। ਅਵਿਨਾਸ਼ ਦੀ ਉਮਰ ਉਸ ਵੇਲੇ 35-36 ਸਾਲ ਦੀ ਸੀਗੀ। ਦੂਜਾ ਖ਼ਤ ਇੱਕ ਤਲਾਕਸ਼ੁਦਾ ਔਰਤ ਬਾਰੇ ਸੀ, ਪਰ ਉਹ ਅਨਪੜ੍ਹ ਸੀਗੀ। ਤੀਜਾ ਖ਼ਤ ਇੱਕ 26-27 ਸਾਲ ਦੀ ਵਿਧਵਾ ਔਰਤ ਬਾਰੇ ਸੀ, ਜਿਸ ਦੇ ਆਪਣੇ ਦੋ ਕੁੜੀਆਂ ਸਨ। ਉਹਦਾ ਜੀਅ ਕੀਤਾ ਉਹ ਤਲਾਕਸ਼ੁਦਾ ਨੂੰ ਹਾਂ ਕਰ ਦੇਵੇ, ਪਰ ਉਹਦਾ ਅਨਪੜ੍ਹ ਹੋਣਾ ਉਹਨੂੰ ਅੱਖਰਦਾ ਸੀਗਾ। ਉਹ ਕੋਈ ਵੀ ਫੈਸਲਾ ਨਾ ਕਰ ਸਕਿਆ। ਤਿੰਨੇ ਖ਼ਤਾਂ ਦਾ ਉਹਨੇ ਕੋਈ ਜਵਾਬ ਨਾ ਦਿੱਤਾ। ਉਹ ਇਹ ਵੀ ਡਰਦਾ ਸੀਗਾ ਕਿ ਇਸ ਤਰ੍ਹਾਂ ਇਸ਼ਤਿਹਾਰਬਾਜ਼ੀ ਨਾਲ ਵਿਆਹ ਕਰਵਾ ਕੇ ਕੀ ਪਤਾ ਨਤੀਜਾ ਕੀ ਨਿਕਲੇ। ਦੂਰ ਬੈਠੇ ਕਿਸੇ ਦੇ ਸੁਭਾਅ ਦਾ ਕੀ ਪਤਾ ਹੁੰਦਾ ਏ। ਕੋਈ ਵਿੱਚ ਵਿਚਾਲੇ ਆਦਮੀ ਹੋਵੇ, ਫਿਰ ਤਾਂ ਕੁਝ ਥਹੁ ਪਤਾ ਵੀ ਲੱਗ ਸਕਦਾ ਏ। ਮਹੀਨਾ ਭਰ ਉਹ ਆਪਣੇ ਮਨ ਨਾਲ ਖੁੰਝਲਦਾ ਰਿਹਾ ਸੀਗਾ। ਅਖ਼ੀਰ ਉਸ ਨੇ ਇਹ ਖ਼ਿਆਲ ਹੀ ਛੱਡ ਦਿੱਤਾ ਸੀਗਾ।
ਸਤੰਬਰ ਅਕਤੂਬਰ ਦੇ ਦਿਨ ਸਨ। ਮੌਸਮ ਵਿੱਚ ਤਬਦੀਲੀ ਆ ਚੁੱਕੀ ਸੀ। ਛੁੱਟੀ ਬਾਅਦ ਉਹ ਘਰ ਆਉਂਦਾ ਤੇ ਕਮਰੇ ਵਿੱਚ ਥੱਕਿਆ ਟੁੱਟਿਆ ਮਨ ਲੈ ਕੇ ਮੰਜੇ ਉੱਤੇ ਡਿੱਗ ਪੈਂਦਾ ਸੀ। ਕੁੜੀ ਚਾਹ ਬਣਾ ਕੇ ਲਿਆਉਂਦੀ, ਚਾਹ ਪੀ ਹੀ ਰਿਹਾ ਹੁੰਦਾ, ਕੁਝ ਵੀ ਨਹੀਂ ਸੋਚ ਰਿਹਾ ਹੁੰਦਾ ਸੀਗਾ। ਉਹਦੀ ਜ਼ਿੰਦਗੀ ਨੀਰਸ ਤੇ ਬੋਝਲ ਹੋ ਗਈ ਰਹੀ ਸੀ। ਬਿਮਲਾ ਨਹੀਂ ਸੀਗੀ ਤਾਂ ਉਹਨੂੰ ਲੱਗਦਾ ਜਿਵੇਂ ਜ਼ਿੰਦਗੀ ਵਿੱਚ ਉਹਦਾ ਕੋਈ ਨਾ ਰਹਿ ਗਿਆ ਹੋਵੇ। ਕਮਰੇ ਦੀਆਂ ਕੰਧਾਂ ਉਹਨੂੰ ਖਾਣ ਨੂੰ ਆਉਂਦੀਆਂ। ਉਹ ਰੇਡੀਓ ਦੀ ਸਵਿੱਚ ਖੋਲ੍ਹਦਾ ਤਾਂ ਗਾਣੇ ਉਹਦੀ ਸਮਝ ਵਿੱਚ ਹੀ ਨਾ ਆਉਂਦੇ। ਖ਼ਬਰਾਂ ਵਿੱਚ ਉਹਨੂੰ ਕੋਈ ਦਿਲਚਸਪੀ ਨਹੀਂ ਸੀ ਰਹਿ ਗਈ। ਰਾਧਾ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਸੀ ਕਰਦੀ ਗੀ, ਮਤਲਬ ਦੀ ਗੱਲ ਕਰਦੀ, ਨਹੀਂ ਤਾਂ ਗੁੰਮਸੁੰਮ ਜਿਹੀ ਰਹਿੰਦੀ ਸੀ। ਆਕਾਸ਼ ਉਹਦੇ ਨਾਲ ਬੇਮਤਲਬ ਜਿਹੀਆਂ ਗੱਲਾਂ ਕਰਦਾ ਸੀਗਾ। ਅਵਿਨਾਸ਼ ਨੂੰ ਲੱਗਦਾ ਜਿਵੇਂ ਆਕਾਸ਼ ਨੂੰ ਆਪਣੀ ਮਾਂ ਦੇ ਮਰਨ ਦਾ ਕੋਈ ਅਫ਼ਸੋਸ ਨਾ ਹੋਵੇ ਜਾਂ ਸ਼ਾਇਦ ਕੋਈ ਪਤਾ ਨਾ ਹੋਵੇ। ਆਪਣੀ ਮਾਂ ਦੀ ਮੌਤ ਦਾ ਉਹਦੇ ਉੱਤੇ ਤਾਂ ਜਿਵੇਂ ਕੋਈ ਅਸਰ ਹੀ ਨਹੀਂ ਸੀਗਾ। ਉਹ ਤਾਂ ਪਹਿਲਾਂ ਵਾਂਗ ਹੀ ਨੱਚਦਾ ਟੱਪਦਾ ਰਹਿੰਦਾ। ਪਹਿਲਾਂ ਵਾਂਗ ਹੀ ਕਿਲਕਾਰੀਆਂ ਮਾਰਦਾ ਗਲੀ ਵਿੱਚ ਖੇਡਣ ਲਈ ਦੌੜ ਜਾਂਦਾ। ਬਾਹਰੋਂ ਘਰ ਆਉਂਦਾ ਤਾਂ ਕਿਸੇ ਚਲੰਤ ਫਿਲਮੀ ਗਾਣੇ ਦੇ ਬੋਲ ਵਿਗਾੜ-ਵਿਗਾੜ ਗਾ ਰਿਹਾ ਹੁੰਦਾ। ਪਹਿਲਾਂ ਵਾਂਗ ਹੀ ਉਹ ਉਹਦੀ ਹਿੱਕ ਉੱਤੇ ਆ ਲੇਟਦਾ ਤੇ ਨਿੱਕੀਆਂ-ਨਿੱਕੀਆਂ ਗੱਲਾਂ ਕਰਦਾ। ਮਾਂ ਉਹਦੇ ਕੋਲ ਆ ਕੇ ਬੈਠਦੀ ਤਾਂ ਉਹਨੂੰ ਡਰ ਲੱਗਦਾ, ਉਹ ਉਹਦੇ ਨਾਲ ਵਿਆਹ ਦੀ ਗੱਲ ਛੇੜੇਗੀ। ਕਿੰਨਾ ਹੀ ਚਿਰ ਇਹੀ ਗੱਲ ਲੈ ਕੇ ਬੈਠੀ ਰਹੇਗੀ, ਉਹ ਹੂੰ ਹਾਂ ਕਰਦਾ ਰਹੇਗਾ। ਅਖੀਰ ਅੱਕ ਕੇ ਕਮਰੇ ਵਿੱਚੋਂ ਉੱਠਿਆ ਬਾਥਰੂਮ ਨੂੰ ਚੱਲ ਪਵੇਗਾ। ਮਾਂ ਕਮਰੇ ਵਿੱਚ ਬੈਠੀ ਰੋਂਦੀ ਡਿਸਕਦੀ ਰਹਿ ਜਾਵੇਗੀ। ਉਹ ਸੋਚਦਾ ਜਿਵੇਂ ਉਹਦੇ ਨਾਲੋਂ ਉਹਦੀ ਮਾਂ ਨੂੰ ਘਰ ਵਿੱਚ ਕਿਸੇ ਔਰਤ ਦੀ ਬਹੁਤੀ ਲੋੜ ਹੋਵੇ। ਮਾਂ ਦਾ ਸੰਤਾਪ ਉਹ ਤੋਂ ਝੱਲਿਆ ਨਹੀਂ ਸੀ ਜਾ ਰਿਹਾ ਗਾ। ਮੱਖਣ ਦੀ ਗੱਲ ਉਹਨੂੰ ਯਾਦ ਆਉਂਦੀ ਤਾਂ ਉਹ ਇੱਕ ਭਿੰਨਵਾਂ ਜਿਹਾ ਅਹਿਸਾਸ ਲੈ ਕੇ ਬੈਠ ਜਾਂਦਾ ਸੀਗਾ। ਕਿਸੇ ਨੂੰ ਕੀ ਪਤਾ ਸੀ ਕਿ ਸੈਕਸ ਨਾਲੋਂ ਉਹਨੂੰ ਔਰਤ ਦੀ ਹੋਰ ਬਹੁਤੀ ਕੀ ਲੋੜ ਸੀਗੀ। ਉਹ ਸ਼ਿੱਦਤ ਨਾਲ ਮਹਿਸੂਸ ਕਰਦਾ, ਛੁੱਟੀ ਬਾਅਦ ਜਦ ਉਹ ਘਰ ਆਵੇ ਤਾਂ ਉਹਦੀ ਕੁੜੀ ਦੀ ਥਾਂ ਕੋਈ ਔਰਤ ਉਹਨੂੰ ਚਾਹ ਲਿਆ ਕੇ ਦੇਵੇ। ਪਹਿਲਾਂ ਇਹ ਕੰਮ ਬਿਮਲਾ ਦਾ ਸੀਗਾ। ਉਹ ਕੋਈ ਬਿਮਲਾ ਦਾ ਬਦਲ ਚਾਹੁੰਦਾ ਸੀਗਾ। ਜਦ ਉਹ ਚਾਹ ਪੀ ਰਿਹਾ ਹੋਵੇ ਤਾਂ ਉਹਦੀ ਕੋਈ ਔਰਤ ਉਹਦੇ ਸਾਹਮਣੇ ਬੈਠ ਕੇ ਘਰ ਦੀਆਂ ਲੋੜਾਂ ਪੇਸ਼ ਕਰੇ ਤੇ ਫਿਰ ਉਹ ਆਪਣੀ ਉਸ ਔਰਤ ਉੱਤੇ ਨਿੱਕਾ ਨਿੱਕਾ ਖਿਝੇ, ਔਰਤ ਉਹਨੂੰ ਨਿੱਕੇ ਨਿੱਕੇ ਨਿਹੋਰੇ ਦੇਵੇ ਜਾਂ ਫਿਰ ਉਹ ਆਪਣੀ ਉਸ ਔਰਤ ਨੂੰ ਆਪਣੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਦੱਸੇ। ਖੁਸ਼ੀਆਂ ਜਿਹੜੀਆਂ ਉਹ ਨਾ ਤਾਂ ਆਪਣੇ ਕਿਸੇ ਦੋਸਤ ਨੂੰ ਦੱਸ ਸਕਦਾ ਹੋਵੇ, ਨਾ ਮਾਂ ਨੂੰ ਤੇ ਨਾ ਮੁੰਡੇ ਕੁੜੀ ਨੂੰ। ਕੋਈ ਉਹਦੇ ਕੱਪੜੇ ਧੋ ਕੇ ਦੇਵੇ। ਰਾਧਾ ਹੁਣ ਉਹਦੇ ਕੱਪੜੇ ਧੋਂਦੀ ਸੀਗੀ। ਬੁਰਸ਼ਟਾਂ ਦੇ ਕਾਲਰਾਂ ਤੇ ਪੈਂਟਾਂ ਦੀਆਂ ਪਿੱਠਾਂ ਉੱਤੇ ਮੈਲ ਰਹਿ ਜਾਂਦੀ ਸੀਗੀ। ਪਰ ਉਸ ਨੇ ਰਾਧਾ ਨੂੰ ਕਦੇ ਨਹੀਂ ਸੀ ਟੋਕਿਆ ਗਾ, ਕਦੇ ਝਿੜਕਿਆ ਨਹੀਂ ਸੀਗਾ। ਉਹਨੂੰ ਕਦੇ ਖਿਝ ਚੜ੍ਹਦੀ ਤਾਂ ਆਪ ਕੱਪੜੇ ਧੋਣ ਬੈਠ ਜਾਂਦਾ ਸੀ। ਨਿੱਕੇ ਨਿੱਕੇ ਹੱਥਾਂ ਨਾਲ ਉਹਦੀ ਭਾਰੀ ਮੋਟੀ ਪੈਂਟ ਧੋ ਰਹੀ ਰਾਧਾ ਉਹਨੂੰ ਤਰਸ ਦੀ ਪਾਤਰ ਦਿਸਦੀ ਸੀਗੀ। ਉਹਦਾ ਜੀਅ ਕਰਦਾ ਕਿ ਘੱਟੋ ਘੱਟ ਕੱਛਾ ਬਨੈਣ ਤਾਂ ਰਾਧਾ ਤੋਂ ਨਾ ਧਵਾਇਆ ਕਰੇ। ਪਰ ਉਹ ਕੀ ਕਰਦਾ, ਉਹ ਆਪ ਕੱਛਾ ਬਨੈਣ ਧੋਣ ਬੈਠਦਾ ਤਾਂ ਬਿਮਲਾ ਸ਼ਿੱਦਤ ਨਾਲ ਯਾਦ ਆਉਣ ਲੱਗਦੀ। ਉਹ ਲੰਬੇ ਲੰਬੇ ਸਾਹ ਲੈਂਦਾ। ਇੱਕ ਵਾਰ ਉਹਦੇ ਇੱਕ ਦੋਸਤ ਨੇ ਉਹਨੂੰ ਆਖਿਆ ਸੀ, ਵਿਆਹ ਕਰਵਾਏ ਬਗੈਰ ਨਹੀਂ ਸਰਨਾ ਤੈਨੂੰ, ਤੇਰਾ ਗਿੱਲਾ ਕੱਛਾ ਤਾਂ ਤੇਰੀ ਕੋਈ ਔਰਤ ਹੀ ਨਿਚੋੜੂਗੀ। ਇਉਂ ਦੱਸ ਬਈ, ਕੁੜੀ ਤੋਂ ਕੱਛਾ ਨਿਚੜਵਾ ਲਵੇਂਗਾ? ਨਾ ਮਾਂ ਕਰੇ ਇਹ ਕੰਮ, ਨਾ ਭੈਣ। ਹੁਣ ਜਦੋਂ ਵੀ ਉਹ ਕੱਛਾ ਬਨੈਣ ਧੋਣ ਲਈ ਰਾਧਾ ਨੂੰ ਕਹਿੰਦਾ ਤਾਂ ਉਹਨੂੰ ਆਪਣੀ ਕਿਸੇ ਔਰਤ ਦੀ ਘਾਟ ਮਹਿਸੂਸ ਹੁੰਦੀ। ਮਾਂ ਰੋਟੀ ਟੁੱਕ ਤਾਂ ਬਣਾ ਲੈਂਦੀ ਆ, ਪਰ ਉਸ ਤੋਂ ਨਿੱਤ ਇਹ ਕੰਮ ਧੰਦਾ ਨਹੀਂ ਹੁੰਦਾ ਸੀਗਾ। ਸਰੀਰ ਬੁੱਢਾ ਹੋ ਚੁੱਕਿਆ ਸੀ, ਬਹੁਤੀ ਦੇਰ ਉਸ ਤੋਂ ਚੁੱਲ੍ਹੇ ਮੂਹਰੇ ਬੈਠਾ ਨਹੀਂ ਸੀ ਜਾਂਦਾ ਗਾ।
ਨਜ਼ਰ ਵੀ ਕਮਜ਼ੋਰ ਸੀ, ਉਹਨੂੰ ਪਤਾ ਨਾ ਲੱਗਦਾ ਦਾਲ ਸਬਜ਼ੀ ਵਿੱਚ ਨੂਣ ਮਿਰਚਾਂ ਕਿੰਨਾ ਕੁ ਪੈ ਗਿਆ ਹੈ। ਤਵੇ ਉੱਤੇ ਰੋਟੀ ਸੜ ਜਾਂਦੀ, ਉਹਨੂੰ ਤਾਂ ਸੜੀ ਰੋਟੀ ਦਾ ਤਦ ਹੀ ਪਤਾ ਲੱਗਦਾ ਜਦੋਂ ਉਹਦਾ ਮੁਸ਼ਕ ਮਾਰਨ ਲੱਗ ਪੈਂਦਾ। ਰਾਧਾ ਹੀ ਰੋਟੀ ਟੁੱਕ ਦਾ ਕੰਮ ਕਰਦੀ, ਪਰ ਆਮ ਤੌਰ ਉੱਤੇ ਉਹਦੀਆਂ ਰੋਟੀਆਂ ਗੋਲ ਨਾ ਹੁੰਦੀਆਂ, ਕਿਨਾਰੇ ਮੋਟੇ ਹੋ ਜਾਂਦੇ, ਕਦੇ ਕਿਨਾਰੇ ਕੱਚੇ ਰਹਿ ਜਾਂਦੇ। ਦਾਲ ਸਬਜ਼ੀ ਵਿੱਚ ਕਦੇ ਉਹ ਮਿਰਚਾਂ ਜ਼ਿਆਦਾ ਪਾ ਦਿੰਦੀ ਤੇ ਕਦੇ ਨੂਣ। ਕਦੇ-ਕਦੇ ਨੂਣ ਬਿਲਕੁਲ ਹੀ ਘੱਟ ਹੁੰਦਾ। ਸੁੱਕੀਆਂ ਬਣਨ ਵਾਲੀਆਂ ਸਬਜ਼ੀਆਂ ਵਿੱਚ ਉਹ ਤੋਂ ਪਾਣੀ ਰਹਿ ਜਾਂਦਾ ਤੇ ਤਰੀ ਵਾਲੀਆਂ ਸਬਜ਼ੀਆਂ ਉਹ ਤੋਂ ਬਣਦੀਆਂ ਹੀ ਨਾ, ਡਬਕਲ ਪਾਣੀ ਹੁੰਦਾ। ਇਸ ਤਰ੍ਹਾਂ ਦਾ ਰੋਟੀ ਟੁੱਕ ਖਾ ਕੇ ਅਵਿਨਾਸ਼ ਦਾ ਰੋਹ ਨਿਕਲ ਜਾਂਦਾ। ਰਾਧਾ ਨੂੰ ਉਹ ਕੁਝ ਵੀ ਨਾ ਕਹਿ ਸਕਦਾ। ਇੰਨਾ ਹੀ ਸੁਝਾਅ ਦਿੰਦਾ, ਕੁੜੀਏ, ਆਪ ਨਹੀਂ ਆਉਂਦਾ ਕੁਛ ਤਾਂ ਮਾਂ ਤੋਂ ਸਿੱਖ ਲੈ। ਮਾਂ ਜਵਾਬ ਵਿੱਚ ਕਹਿਣ ਲੱਗਦੀ, ਮੈਂ ਤਾਂ ਬਥੇਰਾ ਦੱਸਦੀ ਹਾਂ ਭਾਈ ਬਈ ਕੁੜੀਆਂ ਨੂੰ ਤਾਂ ਇਹ ਰੋਟੀ ਪਕਾਉਣ ਕਰਨ ਦਾ ਕੰਮ ਸਿੱਖਣਾ ਹੀ ਚਾਹੀਦਾ ਹੈ, ਨਹੀਂ ਤਾਂ ਬੇਗਾਨੇ ਘਰ ਜਾ ਕੇ ਸਾਰੀ ਉਮਰ ਜੁੱਤੀਆਂ ਨੂੰ ਥਾਂ ਹੋ ਜਾਂਦਾ ਏ। ਤੇ ਫਿਰ ਮਾਂ ਰਾਧਾ ਨੂੰ ਪਿਆਰ ਨਾਲ ਸਮਝਾਉਣ ਲੱਗਦੀ, ਸੋਗਵੀਂ ਨਾਲ ਕੰਮ ਕਰਿਆ ਕਰ ਧੀਏ, ਤੇਰੇ ਕੰਮ ਆਊਗਾ। ਉਹ ਫਿਰ ਸੋਚਾਂ ਵਿੱਚ ਡੁੱਬ ਜਾਂਦਾ, ਬਿਮਲਾ ਹੁੰਦੀ ਤਾਂ ਕਾਹਨੂੰ ਹੁੰਦੀਆਂ ਇਹ ਗੱਲਾਂ, ਆਪੇ ਸਿਖਾਉਂਦੀ ਸਭ ਕੁਝ ਰਾਧਾ ਨੂੰ। ਕਦੇ-ਕਦੇ ਤਾਂ ਉਹਦੀ ਸੋਚ ਬਹੁਤ ਹੀ ਜ਼ਿਆਦਾ ਉਘੜ ਜਾਂਦੀ ਸੀ, ਜਦੋਂ ਉਹ ਚਿਤਵਦਾ ਕਿ ਰਾਧਾ ਤਾਂ ਵੱਡੀ ਹੋ ਕੇ ਵਿਆਹੀ ਜਾਵੇਗੀ, ਆਪਣੇ ਘਰ ਉੱਠ ਜਾਵੇਗੀ, ਮਾਂ ਮਰ ਜਾਵੇਗੀ, ਮੁੰਡਾ ਵੀ ਵਿਆਹ ਕਰਾਵੇਗਾ ਹੀ, ਬੇਗਾਨੀ ਧੀ ਉਹਨੂੰ ਕਿਹੜੀਆਂ ਦੇਵੇਗੀ ਬੋਲੀਆਂ, ਤੇ ਕੀ ਪਤਾ ਮੁੰਡਾ ਕਿੱਥੇ ਰਹੇਗਾ, ਮੁੰਡਾ ਉਹਦੇ ਕੋਲ ਨਾ ਰਿਹਾ, ਨੌਕਰੀ ਕਿਤੇ ਦੂਰ ਮਿਲ ਗਈ ਤਾਂ ਉਹਦਾ ਕੀ ਬਣੇਗਾ, ਰਿਟਾਇਰ ਹੋਣ ਤੋਂ ਪਹਿਲਾਂ ਤਾਂ ਉਹ ਉਹਦੇ ਕੋਲ ਜਾ ਕੇ ਠਹਿਰ ਨਹੀਂ ਸਕੇਗਾ। ਇਹ ਸਭ ਕੁਝ ਮਨ ਵਿੱਚ ਲਿਆ ਕੇ ਉਹ ਘਊ ਮਾਊ ਜਿਹਾ ਹੋ ਜਾਂਦਾ। ਚੁੱਪ ਕੀਤਾ ਕਮਰੇ ਦੀ ਛੱਤ ਵੱਲ ਦੇਖਣ ਲੱਗਦਾ। ਕਮਰੇ ਵਿੱਚ ਕੰਧਾਂ ਉੱਤੇ ਤੇ ਛੱਤ ਦੇ ਲੈਂਟਰ ਉੱਤੇ ਸੀਮਿੰਟ ਦਾ ਪਲਸਤਰ ਕੀਤਾ ਹੋਇਆ ਸੀ। ਕੋਈ ਸਫੈਦੀ ਆਦਿ ਨਹੀਂ ਸੀ ਕੀਤੀ ਗਈ। ਗੂੜ੍ਹੇ-ਗੂੜ੍ਹੇ ਰੰਗ ਵਿੱਚ ਫਿਰੀ ਕਰੰਡੀ ਦਾ ਜਾਂ ਗੁਰਮਾਲਾ ਥਾਂ ਦੀ ਥਾਂ ਦਿਸਦਾ ਸੀਗਾ। ਆਕਾਰ ਜਿਹੇ ਬਣੇ ਉਹਨੂੰ ਨਜ਼ਰ ਆਉਂਦੇ ਸੀ। ਉਹ ਨੀਝ ਲਾ ਕੇ ਦੇਖਦਾ ਤਾਂ ਕਿਤੇ-ਕਿਤੇ ਔਰਤ ਦੀ ਸ਼ਕਲ ਉੱਭਰ ਆਉਂਦੀ, ਔਰਤ ਜਿਹੜੀ ਉਹਦੇ ਅੰਦਰ ਬੈਠੀ ਹੋਈ ਸੀ, ਘਰ ਵਿੱਚ ਜਿਸ ਦੀ ਉਹਨੂੰ ਬਹੁਤ ਲੋੜ ਸੀ। ਲੰਚ ਟਾਈਮ ਤੋਂ ਕੋਈ ਘੰਟਾ ਕੁ ਪਹਿਲਾਂ ਸੁਨੀਤਾ ਯੂਰੀਨਲ ਵੱਲੋਂ ਆਉਂਦੀ ਕਾਰੀਡੋਰ ਵਿੱਚ ਮਿਲੀ ਤਾਂ ਅਵਿਨਾਸ਼ ਉਹਨੂੰ ਕਹਿੰਦਾ, ਟਿਫਨ ਵੱਲੋਂ ਛੇਤੀ ਵਿਹਲੀ ਹੋ ਕੇ ਆ ਜਾਈਂ, ਤੇਰੇ ਨਾਲ ਇੱਕ ਖਾਸ ਗੱਲ ਕਰਨੀ ਹੈ। ਹੁਣੇ ਕਰ ਲਓ, ਉਹ ਲਾਛੜ ਕੇ ਬੋਲੀ, ਹੱਸਣ ਵਾਲੀ ਗੱਲ ਨਹੀਂ, ਮਸਲਾ ਗੰਭੀਰ ਹੈ। ਅੱਛਾ ਜੀ। ਉਹ ਅਜੇ ਵੀ ਮਸਤੀ ਵਿੱਚ ਸੀਗੀ। ਲੰਚ ਟਾਈਮ ਹੋਣ ਸਾਰ ਚਪੜਾਸੀ ਨੂੰ ਚਾਹ ਲੈਣ ਭੇਜ ਦੂੰਗਾ, ਤੂੰ ਛੇਤੀ ਹੀ ਆ ਜਾਈਂ, ਚੰਗਾ? ਚੰਗਾ ਬਾਬਾ, ਕਹਿ ਕੇ ਤਾਂ ਦਿੱਤਾ ਆ, ਆ ਜਾਵਾਂਗੀ। ਕਹਿ ਕੇ ਸੁਨੀਤਾ ਅਲਸਾਈ ਚਾਲ ਵਿੱਚ ਆਪਣੇ ਸੈਕਸ਼ਨ ਨੂੰ ਚਲੀ ਗਈ ਸੀ। ਚਾਹ ਪੀ ਕੇ ਉਹ ਉੱਠੇ ਤੇ ਦਫ਼ਤਰ ਤੋਂ ਬਾਹਰ ਆ ਗਏ। ਬਿਜਲੀ ਬੋਰਡ ਦੇ ਉਪ ਮੰਡਲ ਦਫ਼ਤਰ ਦੇ ਕੋਲ ਹੀ 100 ਕੁ ਗਜ ਦੇ ਫਾਸਲੇ ਉੱਤੇ ਦੱਖਣ ਪਾਸੇ ਗਰਿੱਡ ਸੀਗਾ। 66 ਕੇਵੀ ਦਾ ਗਰਿੱਡ ਸੀਗਾ। ਗਰਿੱਡ ਤੋਂ ਥੋੜ੍ਹਾ ਜਿਹਾ ਹਟ ਕੇ ਇੱਕ ਛੋਟਾ ਜਿਹਾ ਪਾਰਕ ਸੀ, ਨਿੱਕਾ ਨਿੱਕਾ ਘਾਹ। ਚਾਰੇ ਖੂੰਜਿਆਂ ਉੱਤੇ ਗੁਲਮੋਹਰ ਦੇ ਦਰੱਖਤ ਸੀ। ਚਾਰੇ ਪਾਸੇ ਕਿਆਰਿਆਂ ਵਿੱਚ ਫੁੱਲਦਾਰ ਬੂਟੇ ਸੀ। ਸੀਮਿੰਟ ਦੇ ਬੈਂਚ ਉੱਤੇ ਬੈਠ ਕੇ ਉਹ ਗੱਲਾਂ ਕਰਨ ਲੱਗੇ। ਹੁਣ ਦੱਸੋ, ਕਿਹੜੀ ਐ ਖਾਸ ਗੱਲ ਕੋਈ? ਸੁਨੀਤਾ ਨੇ ਪੁੱਛਿਆ।
ਅਵਿਨਾਸ਼ ਹੋਰ ਉਦਾਸ ਹੋ ਗਿਆ। ਉਹਦੀਆਂ ਅੱਖਾਂ ਵਿੱਚ ਗਹਿਰੀ ਗਹਿਰਾਈ ਉਤਰੀ ਹੋਈ ਸੀਗੀ। ਉਹ ਉਖੜਿਆ ਉਖੜਿਆ ਬੈਠਾ ਸੀ। ਉਹ ਜੋ ਕੁਝ ਕਹਿਣਾ ਚਾਹ ਰਿਹਾ ਸੀਗਾ, ਬੋਲ ਉਹਦੇ ਬੁੱਲ੍ਹਾਂ ਉੱਤੇ ਆ ਆ ਕੇ ਵਾਪਸ ਮੁੜਦੇ ਜਾ ਰਹੇ ਸਨ। ਉਹਦੀਆਂ ਗੱਲਾਂ ਦਾ ਮਾਸ ਉਹਨੂੰ ਲੱਗਿਆ ਜਿਵੇਂ ਡੱਡੂ ਵਾਂਗ ਫੜਫੜਾ ਰਿਹਾ ਹੋਵੇ। ਉਹਦੀ ਨਜ਼ਰ ਧਰਤੀ ਉੱਤੇ ਗੱਡੀ ਹੋਈ ਸੀਗੀ। ਸੁਨੀਤਾ, ਮੈਂ ਦੁਖੀ ਬਹੁਤ ਹਾਂ। ਹਾਂ, ਇਹ ਤਾਂ ਹੈ। ਉਹ ਵੀ ਚੁੱਪ ਜਿਹੀ ਹੋ ਕੇ ਬੈਠੀ ਹੋਈ ਸੀਗੀ। ਮੈਂ ਚਾਹੁੰਦਾ ਹਾਂ। ਸੁਨੀਤਾ ਉਹਦੇ ਚਿਹਰੇ ਵੱਲ ਝਾਕੀ ਤੇ ਫਿਰ ਬੋਲੀ, ਹਾਂ, ਕੀ ਚਾਹੁੰਦੇ ਤੁਸੀਂ? ਮੈਂ ਚਾਹੁੰਦਾ ਕਿ ਕੋਈ ਹੋਵੇ ਜੋ ਮੇਰੇ ਦੁੱਖਾਂ ਨੂੰ ਸੁਣੇ, ਕੋਈ ਜੋ ਮੇਰਾ ਜਿਗਰੀ ਦੋਸਤ ਹੋਵੇ। ਤੁਹਾਡਾ ਕੋਈ ਦੋਸਤ ਨਹੀਂ? ਦੋਸਤ ਤਾਂ ਹਨ, ਪਰ ਮੈਂ ਚਾਹੁੰਦਾ ਕਿ ਕੋਈ ਕੁੜੀ ਮੇਰੀ ਦੋਸਤ ਹੋਵੇ। ਫਿਰ ਮੈਂ ਉਹਦੇ ਕੋਲ ਆਪਣੀਆਂ ਸਾਰੀਆਂ ਗੱਲਾਂ ਕਰ ਸਕਾਂ, ਮੇਰੇ ਸਾਰੇ ਦੁੱਖਾਂ ਦਾ ਉਹਨੂੰ ਭੇਦ ਹੋਵੇ, ਉਹ ਮੈਨੂੰ ਆਪਣੇ ਦੁੱਖ ਦੱਸ ਸਕੇ। ਮੈਨੂੰ ਤਾਂ ਕੋਈ ਦੁੱਖ ਨਹੀਂ ਗਾ, ਸੁਨੀਤਾ ਨੇ ਫੜਾਕ ਦੇ ਕੇ ਕਹਿ ਦਿੱਤਾ। ਅਵਿਨਾਸ਼ ਨੂੰ ਲੱਗਿਆ ਜਿਵੇਂ ਝੂਠ ਬੋਲਦੀ ਹੋਵੇ। ਉਹ ਬੋਲਿਆ, ਦੁੱਖ ਤਾਂ ਤੈਨੂੰ ਵੀ ਕੋਈ ਹੋਊਗਾ, ਪਰ ਤੂੰ ਦੱਸਦੀ ਨਹੀਂ ਗੀ। ਨਾ, ਮੈਨੂੰ ਕੋਈ ਦੁੱਖ ਨਹੀਂ ਗਾ। ਉਹਨੂੰ ਜਿਵੇਂ ਅਵਿਨਾਸ਼ ਦੀ ਗੱਲ ਫਜ਼ੂਲ ਜਿਹੀ ਲੱਗੀ ਹੋਵੇ। ਉਹ ਚੁੱਪ ਜਿਹਾ ਹੋ ਕੇ ਰਹਿ ਗਿਆ ਤੇ ਫਿਰ ਕਿਹਾ, ਚੰਗਾ, ਮੇਰੇ ਦੁੱਖ ਹੀ ਸੁਣ ਲਿਆ ਕਰ, ਮੇਰੀ ਦੋਸਤ ਬਣ ਜਾ। ਮੇਰੇ ਅੰਦਰ ਇੱਕ ਖਿਆਲ ਹੈ, ਇੱਕ ਔਰਤ ਦਾ ਖਲਾਅ ਆ। ਤੂੰ ਇਸ ਖਾਲੀ ਥਾਂ ਨੂੰ ਪੂਰ ਸਕਦੀ ਏਂ? ਦੇਖੋ ਅਵਿਨਾਸ਼, ਮੈਨੂੰ ਤੁਹਾਡੇ ਨਾਲ ਪੂਰੀ ਹਮਦਰਦੀ ਹੈ। ਮੈਨੂੰ ਖੁਸ਼ੀ ਹੋਵੇਗੀ ਜੇ ਮੈਂ ਤੁਹਾਡੇ ਦੁੱਖਾਂ ਵਿੱਚ ਤੁਹਾਡੀ ਕੋਈ ਮਦਦ ਕਰ ਸਕਦੀ ਹੋਵਾਂ। ਇਹ ਮੈਨੂੰ ਮਨਜ਼ੂਰ ਹੈ। ਹਾਂ, ਬਸ ਇਹੀ ਮੈਂ ਚਾਹੁੰਦਾ ਹਾਂ। ਘਾਹ ਦੇ ਡੱਕੇ ਹਰੇ ਨੂੰ ਦੰਦਾਂ ਥੱਲੇ ਲੈਂਦਾ ਹੋਇਆ ਅਵਿਨਾਸ਼ ਸੁਨੀਤਾ ਵੱਲ ਪਿਆਰ ਭਰੀਆਂ ਨਿਗਾਹਾਂ ਨਾਲ ਝਾਕਣ ਲੱਗਿਆ, ਇੱਕ ਅਟੁੱਟ ਜਿਹੇ ਸਨੇਹ ਵਿੱਚ। ਸੁਨੀਤਾ ਉਹਨੂੰ ਆਪਣੀ ਆਪਣੀ ਲੱਗ ਰਹੀ ਸੀ। ਉਹਦੀਆਂ ਅੱਖਾਂ ਤਾਂ ਮਾਸੂਮ ਜਿਹੀਆਂ ਸਨ। ਨਿਰਛਲ ਔਰਤ ਵਾਲੀ ਪਕਿਆਈ ਤਾਂ ਉਹਨਾਂ ਵਿੱਚ ਅਜੇ ਉਤਰੀ ਹੀ ਨਹੀਂ ਸੀ। ਲੰਚ ਟਾਈਮ ਖਤਮ ਹੋਏ ਨੂੰ 15 ਮਿੰਟ ਉਦੋਂ ਹੀ ਬੀਤ ਗਏ ਸਨ। ਉਹ ਉੱਥੋਂ ਹਿੱਲ ਕੇ ਦਫ਼ਤਰ ਵੱਲ ਆਉਣ ਲੱਗੇ। ਸੁਨੀਤਾ ਨੇ ਖਾਮੋਸ਼ੀ ਫਿਲਮ ਦੀ ਗੱਲ ਛੇੜ ਦਿੱਤੀ ਸੀ। ਬਹੁਤ ਸਾਲ ਪਹਿਲਾਂ ਅਵਿਨਾਸ਼ ਨੇ ਇਹ ਫਿਲਮ ਦੇਖੀ ਸੀਗੀ। ਸੁਨੀਤਾ ਨੇ ਇਸ ਨੂੰ ਹੁਣ ਦੇਖਿਆ ਸੀਗਾ। ਫਿਲਮ ਦੀਆਂ ਗੱਲਾਂ ਕਰਦੀ ਸੁਨੀਤਾ ਪਤਾ ਨਹੀਂ ਕੀ ਸੋਚ ਰਹੀ ਹੋਵੇਗੀ। ਅਵਿਨਾਸ਼ ਸਧਾਰਨ ਹੀ ਉਹਦੀਆਂ ਗੱਲਾਂ ਦਾ ਹੁੰਗਾਰਾ ਭਰਦਾ ਜਾ ਰਿਹਾ ਸੀ। ਹੁਣ ਉਹ ਪਹਿਲਾਂ ਨਾਲੋਂ ਵੀ ਖੁੱਲ੍ਹ ਕੇ ਗੱਲਾਂ ਕਰਨ ਲੱਗੇ ਸਨ। ਸੁਨੀਤਾ ਛੇਤੀ ਛੇਤੀ ਆਪਣਾ ਟਿਫਨ ਖਾਲੀ ਕਰਦੀ ਤੇ ਅਵਿਨਾਸ਼ ਦੇ ਕਮਰੇ ਵਿੱਚ ਆ ਬੈਠਦੀ। ਉਹਨੇ ਪਹਿਲਾਂ ਹੀ ਚਪੜਾਸੀ ਨੂੰ ਚਾਹ ਲੈਣ ਲਈ ਭੇਜਿਆ ਹੁੰਦਾ। ਉਹ ਦੋਵੇਂ ਚਾਹ ਪੀਂਦੇ। ਅਵਿਨਾਸ਼ ਚਾਹ ਨਾਲ ਬ੍ਰੈਡ ਦੇ ਦੋ ਚਾਰ ਪੀਸ ਖਾ ਲਿਆ ਕਰਦਾ ਸੀਗਾ। ਨਾਸ਼ਤਾ ਉਹ ਘਰੋਂ ਕਰਕੇ ਆਉਂਦਾ ਸੀਗਾ, ਕਾਫੀ ਨਿੱਘਰ ਨਾਸ਼ਤਾ। ਕਦੇ-ਕਦੇ ਅਜਿਹਾ ਵੀ ਹੁੰਦਾ ਕਿ ਸੁਨੀਤਾ ਉਹਦੇ ਕੋਲ ਆਪਣਾ ਟਿਫਨ ਚੁੱਕ ਲਿਆਉਂਦੀ ਤੇ ਅਵਿਨਾਸ਼ ਉਹਦੇ ਨਾਲ ਇੱਕ ਅੱਧਾ ਫੁਲਕਾ ਖਾ ਲੈਂਦਾ। ਆਪਣੀ ਸੈਕਸ਼ਨ ਵਿੱਚ ਬੈਠ ਕੇ ਸੁਨੀਤਾ ਨੂੰ ਰੋਟੀ ਖਾਣ ਦਾ ਸਵਾਦ ਵੀ ਕੋਈ ਨਾ ਆਉਂਦਾ ਸੀ। ਸਾਰੇ ਆਦਮੀ ਉੱਠ ਕੇ ਚਲੇ ਜਾਂਦੇ। ਮਿਸ ਵਰਮਾ ਆਪਣੇ ਹੀ ਮੇਜ਼ ਉੱਤੇ ਆਪਣਾ ਟਿਫਨ ਖੋਲ੍ਹਦੀ, ਚੁੱਪਚਾਪ ਇਕੱਲੀ ਹੀ ਰੋਟੀ ਖਾਣ ਲੱਗਦੀ। ਉਹਨੇ ਕਦੇ ਵੀ ਸੁਨੀਤਾ ਨੂੰ ਨਹੀਂ ਸੀ ਆਖਿਆ ਕਿ ਉਹ ਉਹਦੇ ਮੇਜ਼ 'ਤੇ ਆ ਜਾਵੇ, ਆਪਣਾ ਟਿਫਨ ਲੈ ਆਵੇ ਤੇ ਉਹ ਰਲ ਕੇ ਰੋਟੀ ਖਾਣ। ਸੁਨੀਤਾ ਆਪਣੀ ਮੇਜ਼ ਉੱਤੇ ਖਾਣਾ ਖਾ ਰਹੀ ਕਦੇ ਪੁੱਛਦੀ, ਵਰਮਾ, ਕੀ ਲਿਆਂਦੀ ਹੈ ਸਬਜ਼ੀ? ਤਾਂ ਉਹ ਸੜਿਆ ਬੁਝਿਆ ਜਿਹਾ ਮੂੰਹ ਬਣਾ ਕੇ ਜਵਾਬ ਦਿੰਦੀ। ਸੁਨੀਤਾ ਨੂੰ ਲੱਗਦਾ ਉਹਦੇ ਸੜੇ ਮੂੰਹ ਵਰਗੀ ਹੀ ਉਹਦੀ ਕੋਈ ਸਬਜ਼ੀ ਹੋਵੇਗੀ। ਹੁਣ ਤਾਂ ਤੈਨੂੰ ਮੇਰਾ ਪਿਆਰ ਆਉਣ ਲੱਗ ਪਿਆ ਹੋਣਾ ਆ।
ਇੱਕ ਦਿਨ ਅਵਿਨਾਸ਼ ਨੇ ਸੁਨੀਤਾ ਨੂੰ ਪੁੱਛਿਆ, ਮੈਨੂੰ ਤਾਂ ਪਹਿਲੇ ਦਿਨੋਂ ਹੀ ਪਿਆਰ ਆਉਣ ਲੱਗ ਪਿਆ ਸੀ ਤੁਹਾਡਾ। ਪਹਿਲੇ ਦਿਨੋਂ ਕਦੋਂ? ਤੁਸੀਂ ਉਸ ਦਿਨ ਮੇਰੇ ਸਿਰ ਉੱਤੇ ਹੱਥ ਫੇਰਿਆ ਸੀ ਨਾ, ਉਹ ਹੱਥ ਕਈ ਦਿਨ ਮੇਰੇ ਸਿਰ ਉੱਤੇ ਫਿਰਦਾ ਰਿਹਾ ਸੀ। ਕਿਵੇਂ? ਜਦੋਂ ਵੀ ਮੈਂ ਆਪਣੇ ਸਿਰ ਉੱਤੋਂ ਦੀ ਹੱਥ ਫੇਰਦੀ ਤਾਂ ਮੈਨੂੰ ਲੱਗਦਾ ਜਿਵੇਂ ਮੇਰੇ ਹੱਥ ਥੱਲੇ ਤੁਹਾਡਾ ਹੱਥ ਦਿੱਤਾ ਹੋਇਆ ਹੋਵੇ। ਇਹ ਹਾਲਤ ਕਈ ਦਿਨ ਰਹੀ ਸੀਗੀ। ਹੁਣ ਤੂੰ ਸ਼ਾਇਰਾਂ ਵਾਲੀਆਂ ਗੱਲਾਂ ਕਰਨ ਲੱਗ ਪਈ ਏਂ। ਅਵਿਨਾਸ਼ ਨੇ ਉਹਦੇ ਮੋਢੇ ਉੱਤੇ ਮੁੱਕੀ ਧਰ ਦਿੱਤੀ ਸੀਗੀ। ਸ਼ਾਇਰੀ ਦਾ ਤਾਂ ਪਤਾ ਨਹੀਂ ਮੈਨੂੰ, ਮੈਨੂੰ ਖ਼ਬਰੇ ਕੀ ਕਰ ਦਿੱਤਾ ਸੀ ਤੁਸੀਂ। ਰਾਤ ਨੂੰ ਡਿਸਟਰਬ ਜਿਹੀ ਨੀਂਦ ਆਉਂਦੀ ਸੀਗੀ ਮੈਨੂੰ। ਤੈਨੂੰ ਡਿਸਟਰਬ ਜਿਹੀ ਨੀਂਦ ਆ ਤਾਂ ਜਾਂਦੀ ਹੈ ਨਾ? ਮੈਨੂੰ ਤਾਂ ਆਉਂਦੀ ਹੋਈ ਨਹੀਂ ਗੀ। ਕੱਲ੍ਹ ਰਾਤ ਮੈਂ 2 ਵਜੇ ਤਾਈਂ ਜਾਗਦਾ ਰਿਹਾ। ਕਿਉਂ, ਕੀ ਸੋਚਦੇ ਰਹੇ 2 ਵਜੇ ਤੱਕ? ਬਸ ਸੋਚਦਾ ਰਿਹਾ। ਕੀ ਸੋਚਦੇ ਰਹੇ? ਬਸ ਤੇਰੇ ਬਾਰੇ ਹੀ ਸੋਚਦਾ ਸੀਗਾ। ਕੀ ਸੋਚਦੇ ਰਹੇ ਮੇਰੇ ਬਾਰੇ? ਬਸ ਇਹੀ ਬਈ ਆਪਣਾ ਇਹ ਜੋ ਪਿਆਰ ਹੈ ਨਾ, ਇਹ ਉਦੇਸ਼ਹੀਨ ਹੈ। ਪਿਆਰ ਵਿੱਚ ਉਦੇਸ਼ ਵੀ ਕੋਈ ਹੁੰਦਾ ਆ? ਉਦੇਸ਼ ਤੋਂ ਬਿਨਾਂ ਤਾਂ ਕੋਈ ਵੀ ਗੱਲ ਨਹੀਂ ਹੁੰਦੀ ਇਸ ਸੰਸਾਰ 'ਚ। ਉਦੇਸ਼ ਇਹੀ ਹੈ ਬਸ ਕਿ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਬੇਲਾਗ ਪਿਆਰ, ਇਹਦੇ ਵਿੱਚ ਖੁਦਗਰਜ਼ੀ ਕੋਈ ਨਹੀਂ ਗੀ। ਪਰ ਇਹਦੀ ਮੰਜ਼ਿਲ ਵੀ ਕੋਈ ਨਹੀਂ ਨਾ, ਅਵਿਨਾਸ਼ ਨੇ ਜ਼ੋਰ ਦੇ ਕੇ ਆਖਿਆ ਸੀ। ਹਾਂ, ਇਹ ਠੀਕ ਤਾਂ ਹੈ ਨਾ, ਸੁਨੀਤਾ ਨੇ ਕਿਹਾ ਤੇ ਫਿਰ ਪੁੱਛਣ ਲੱਗੀ, ਤੁਸੀਂ ਤਾਂ ਆਪਣੀ ਦੋਸਤ ਬਣਾਇਆ ਸੀ ਮੈਨੂੰ, ਇਹ ਪਿਆਰ ਵਿਆਰ ਦੀਆਂ ਗੱਲਾਂ ਕਿਉਂ ਸ਼ੁਰੂ ਕਰ ਲਈਆਂ ਨਾ? ਅਵਿਨਾਸ਼ ਢਿੱਲਾ ਹੋ ਕੇ ਬੈਠ ਗਿਆ, ਜਿਵੇਂ ਉਹਦੇ ਅੰਦਰ ਕੋਈ ਚੀਜ਼ ਤੜ-ਤੜ ਕਰਕੇ ਟੁੱਟ ਗਈ ਹੋਵੇ। ਉਹਨੇ ਕੇਵਲ ਇੰਨਾ ਹੀ ਕਿਹਾ ਸੀਗਾ, ਹਾਂ, ਦੋਸਤ ਤਾਂ ਹੈ ਤੂੰ ਮੇਰੀ, ਪਰ ਦੋਸਤ ਤੋਂ ਵੱਧ ਕੇ ਕੁਝ ਵੀ ਨਹੀਂ ਗੀ। ਦੋਸਤ ਤੋਂ ਵੱਧ ਕੇ ਕੀ ਬਣਾਉਣਾ ਚਾਹੁੰਦੇ ਹੋ ਤੁਸੀਂ ਮੈਨੂੰ? ਕੁਝ ਵੀ ਨਹੀਂ, ਬਸ ਦੋਸਤ। ਹੋਰ ਕੀ? ਅਵਿਨਾਸ਼ ਕੁਝ ਵੀ ਨਾ ਕਹਿ ਸਕਿਆ। ਇੱਕ ਦਿਨ ਉਹ ਉਹਦੇ ਕਮਰੇ ਵਿੱਚ ਆਈ ਤਾਂ ਗੱਲਾਂ-ਗੱਲਾਂ ਵਿੱਚ ਹੀ ਅਵਿਨਾਸ਼ ਨੇ ਉਹਦੇ ਡੌਲੇ ਉੱਤੇ ਚੂੰਢੀ ਵੱਢ ਦਿੱਤੀ। ਸੁਨੀਤਾ ਤੜਪ ਕੇ ਰਹਿ ਗਈ ਤੇ ਇੱਕਦਮ ਚੀਕੀ, ਪਾਗਲ! ਕਿਉਂ? ਕਿੰਨੀ ਵਾਰ ਤੁਹਾਨੂੰ ਆਖਿਆ ਮੈਨੂੰ ਟੱਚ ਨਾ ਕਰਿਆ ਕਰੋ। ਸੁਨੀਤਾ ਸੱਚਮੁੱਚ ਗੁੱਸੇ ਵਿੱਚ ਸੀ। ਕਿਉਂ, ਕੀ ਹੋ ਜਾਂਦਾ ਏ ਟੱਚ ਕਰਨ ਨਾਲ? ਬਸ ਠੀਕ ਹੈ, ਮੈਨੂੰ ਹੱਥ ਲਾਉਣ ਦੀ ਜ਼ਰੂਰਤ ਨਹੀਂ। ਸੁਨੀਤਾ ਦਾ ਚਿਹਰਾ ਗੰਭੀਰ ਸੀਗਾ, ਅੱਖਾਂ ਵਿੱਚ ਪਾਣੀ ਉਤਰ ਆਇਆ ਸੀਗਾ ਤੇ ਫੇਰ ਉਹ ਕਹਿੰਦੀ। ਇਸੇ ਤਰ੍ਹਾਂ ਅਗਾਂਹ ਵਧਦੇ-ਵਧਦੇ ਅਵਿਨਾਸ਼ ਉਹਦੀਆਂ ਅੱਖਾਂ ਵਿੱਚ ਉਤਰ ਕੇ ਕੁਝ ਲੱਭਣਾ ਚਾਹੁੰਦਾ ਸੀਗਾ। ਇੱਕ ਟੱਕ ਦੇਖਦਾ-ਦੇਖਦਾ ਉਹ ਮੁਸਕਰਾ ਪਿਆ। ਸੁਨੀਤਾ ਵੀ ਮੁਸਕਰਾਉਣ ਲੱਗੀ। ਗਿੱਲੀਆਂ ਅੱਖਾਂ ਨਾਲ ਮੁਸਕਰਾ ਰਹੀ ਉਹ ਉਹਨੂੰ ਬਹੁਤ ਪਿਆਰੀ ਲੱਗ ਰਹੀ ਸੀ। ਘਰ ਜਾ ਕੇ ਉਹ ਸੁਨੀਤਾ ਬਾਰੇ ਹੀ ਸੋਚਦਾ ਰਹਿੰਦਾ ਸੀਗਾ, ਬਹੁਤ ਸੋਚਦਾ। ਸਿਆਲਾਂ ਦੇ ਦਿਨ ਸਨ। ਛੁੱਟੀ ਤੋਂ ਬਾਅਦ ਉਹ ਦਫ਼ਤਰੋਂ ਨਿਕਲਦਾ, ਗੇਟ ਤੱਕ ਸੁਨੀਤਾ ਉਹਦੇ ਨਾਲ ਹੁੰਦੀ। ਜਦੋਂ ਉਹ ਨਿਕਲਣ ਲੱਗਦੇ ਤਾਂ ਦੋਵੇਂ ਹੀ ਹਸਰਤ ਭਰੀਆਂ ਨਿਗਾਹਾਂ ਨਾਲ ਇੱਕ ਦੂਜੇ ਨੂੰ ਦੇਖਦੇ। ਰੇਲਵੇ ਪੁਲ ਉੱਤੇ ਜਾ ਕੇ ਉਹ ਰੁਕ ਜਾਂਦਾ ਤੇ ਮੁੜ ਕੇ ਸੁਨੀਤਾ ਨੂੰ ਖੜ੍ਹਾ ਦੇਖਦਾ ਰਹਿੰਦਾ। ਉਹ ਵੀ ਮੁੜ-ਮੁੜ ਝਾਕਦੀ ਤੁਰੀ ਜਾਂਦੀ। ਘਰ ਜਾ ਕੇ ਉਹ ਕਮਰੇ ਵਿੱਚ ਬੈਠਦਾ, ਰਾਧਾ ਚਾਹ ਬਣਾ ਕੇ ਲਿਆਉਂਦੀ, ਆਕਾਸ਼ ਨਿੱਕੀਆਂ-ਨਿੱਕੀਆਂ ਗੱਲਾਂ ਪੁੱਛਣ ਲੱਗਦਾ। ਚਾਹ ਪੀ ਕੇ ਅਵਿਨਾਸ਼ ਬਿਸਤਰੇ ਵਿੱਚ ਹੀ ਵੜ ਜਾਂਦਾ। ਹਨੇਰਾ ਉਤਰਨ ਲੱਗਦਾ ਤਾਂ ਉਹ ਟੇਬਲ ਲੈਂਪ ਜਗਾ ਕੇ ਦਿਨ ਦਾ ਅੱਧ-ਪਚੱਧਾ ਪੜ੍ਹਿਆ ਅਖ਼ਬਾਰ ਮੁੜ ਕੇ ਸਾਰਾ ਪੜ੍ਹਨ ਲੱਗਦਾ। ਅਖ਼ਬਾਰ ਪੜ੍ਹਦਾ ਵੀ ਉਹ ਸੁਨੀਤਾ ਨਾਲ ਗੱਲਾਂ ਕਰਦਾ ਰਹਿੰਦਾ, ਰੋਟੀ ਖਾਂਦਾ ਵੀ ਉਹਦੇ ਬਾਰੇ ਸੋਚਦਾ। ਉਸ ਨੂੰ ਨੀਂਦ ਨਹੀਂ ਸੀ ਆਉਂਦੀ ਗੀ। ਨੀਂਦ ਆਉਂਦੀ ਤਾਂ ਸਵੇਰੇ 3 ਵਜੇ ਹੀ ਅੱਖ ਖੁੱਲ੍ਹ ਜਾਂਦੀ ਸੀਗੀ।
ਸੁਨੀਤਾ ਉਸ ਨੂੰ ਬੇਹੱਦ ਪਿਆਰ ਕਰਦੀ ਸੀ। ਉਹ ਉਸ ਨੂੰ ਕਿੰਨਾ ਚਾਹੁੰਦੀ ਸੀ, ਉਹਨੂੰ ਪਤਾ ਸੀਗਾ ਕਿ ਦੋਸਤੀ ਵਾਲੀਆਂ ਹੱਦਾਂ ਤਾਂ ਟੱਪ ਚੁੱਕੀਆਂ ਹਨ। ਪਰ ਉਹ ਮੱਥਾ ਪਟਕ ਕੇ ਰਹਿ ਜਾਂਦਾ ਕਿ ਪਿਆਰ ਦੀ ਇਹ ਕਿਹੜੀ ਕਿਸਮ ਹੈ। ਸੁਨੀਤਾ ਉਹਦੇ ਨਾਲ ਸਾਰੀਆਂ ਗੱਲਾਂ ਕਰ ਲੈਂਦੀ ਹੈ, ਉਹਦੇ ਕਿੰਨੇ ਨੇੜੇ-ਨੇੜੇ ਰਹਿੰਦੀ ਹੈ, ਉਹਦੇ ਬਿਨਾਂ ਸਾਹ ਨਹੀਂ ਲੈਂਦੀ ਲੱਗਦੀ। ਇੱਕ ਦਿਨ ਉਹ ਦਫ਼ਤਰ ਨਾ ਜਾਵੇ ਤਾਂ ਦੂਜੇ ਦਿਨ ਉਹਨੂੰ ਝਿੜਕ-ਝਿੜਕ ਪੁੱਛਦੀ ਹੈ, ਕੱਲ੍ਹ ਕਿਉਂ ਨਹੀਂ ਆਈ ਦਫ਼ਤਰ? ਤੇ ਜਾਂ ਕਹੇਗੀ, ਕੱਲ੍ਹ ਤਾਂ ਸਾਰਾ ਦਿਨ ਜੀਅ ਨਹੀਂ ਲੱਗਿਆ, ਲੱਗਿਆ ਜਿਵੇਂ ਦਫ਼ਤਰ ਆਈ ਹੀ ਨਾ ਹੋਵਾਂ। ਤੇ ਫੇਰ ਸਾਰੇ ਅੰਤਰੇ ਹੀ ਲੈਣ ਲੱਗੇਗੀ, ਕਿੱਥੇ-ਕਿੱਥੇ ਰਹੇ, ਕੀ-ਕੀ ਕੰਮ ਕੀਤਾ, ਪੁੱਛੇਗੀ ਮੈਨੂੰ ਯਾਦ ਕੀਤਾ ਸੀ ਕਿਸੇ ਵੇਲੇ? ਪਰ ਜਦ ਉਹ ਉਸ ਨੂੰ ਛੇੜਨ ਲੱਗਦਾ ਹੈ, ਉਸ ਵੇਲੇ ਉਹ ਕਿਉਂ ਤਿੜਕ ਪੈਂਦੀ ਹੈ? ਇਹ ਕਿਸ ਕਿਸਮ ਦੀ ਮੁਹੱਬਤ ਹੈ? ਨਿਰੀ ਲਫ਼ਜ਼ਾਂ ਦੀ ਮੁਹੱਬਤ? ਇੱਕ ਦਿਨ ਉਹ ਕਿਸੇ ਦਫ਼ਤਰੀ ਕੰਮ ਪਟਿਆਲੇ ਪੰਜਾਬ ਰਾਜ ਬਿਜਲੀ ਬੋਰਡ ਦੇ ਦਫ਼ਤਰ ਗਿਆ। ਕੰਮ ਤੋਂ ਨਿੱਬੜ ਕੇ ਉਹ ਸਾਹਮਣੇ ਵਾਲੇ ਇੱਕ ਹੋਟਲ ਵਿਚਲਿਆਂ ਵਿੱਚ ਗਿਆ ਸੀਗਾ। ਉਹਨੇ ਚਾਹ ਮੰਗਵਾਈ। ਮੁੰਡਾ ਪੁੱਛਣ ਲੱਗਿਆ, ਕਿੰਨੀ ਚਾਹ ਜੀ? 2 ਕੱਪ, ਉਹਨੇ ਸਹਿਜ ਹੀ ਕਹਿ ਦਿੱਤਾ ਤੇ ਫੇਰ ਸਮੋਸਿਆਂ ਦੀਆਂ 2 ਪਲੇਟਾਂ ਮੰਗਵਾ ਲਈਆਂ। ਆਪਣੀ ਪਲੇਟ ਵਾਲੇ 2 ਸਮੋਸੇ ਖਾ ਕੇ ਉਹਨੇ ਮੁੰਡੇ ਤੋਂ ਪਾਣੀ ਮੰਗਿਆ। ਪਾਣੀ ਦਾ ਗਲਾਸ ਦੇਣ ਆਇਆ ਮੁੰਡਾ ਉਵੇਂ ਜਿਵੇਂ ਪਈ ਦੂਜੀ ਪਲੇਟ ਵੱਲ ਝਾਕਿਆ ਤੇ ਚਾਹ ਦੇ ਕੱਪ ਵੱਲ ਵੀ। ਪੁੱਛਿਆ, ਬਾਊ ਜੀ ਤੁਹਾਡੇ ਨਾਲ ਕੋਈ? ਉਹ ਕਹਿਣਾ ਚਾਹੁੰਦਾ ਸੀਗਾ, ਨਾਲ ਤਾਂ ਬੈਠਾ ਤਾਂ ਹੈ, ਪਰ ਕਿਹਾ ਆਉਂਦਾ ਏ ਬੱਸ, 2 ਪਾਣੀ ਦੇ ਗਲਾਸ ਹੋਰ ਲਿਆ ਦੇ। ਚਾਹ ਪੀ ਕੇ ਉਹ ਉੱਠ ਖੜ੍ਹਾ ਹੋਇਆ, 2 ਕੱਪਾਂ ਤੇ 2 ਪਲੇਟਾਂ ਦੇ ਪੈਸੇ ਦਿੱਤੇ ਤੇ ਉੱਥੋਂ ਚੱਲ ਪਿਆ। ਮੁੰਡਾ ਉਹਦੇ ਵੱਲ ਹੈਰਾਨੀ ਨਾਲ ਅਜੇ ਵੀ ਦੇਖੀ ਜਾ ਰਿਹਾ ਸੀਗਾ। ਕੁਝ ਦਿਨਾਂ ਬਾਅਦ ਉਹਦੇ ਦਿਲ ਵਿੱਚ ਇੱਕ ਲਹਿਰ ਉੱਠੀ ਤੇ ਉਹ ਲੰਚ ਟਾਈਮ ਵਿੱਚ ਚਾਹ ਪੀਣ ਆਈ ਸੁਨੀਤਾ ਸਾਹਮਣੇ ਮੇਜ਼ ਉੱਤੇ ਆਪਣੀ ਇੱਕ ਉਂਗਲ ਰੱਖ ਕੇ ਕਹਿੰਦਾ, ਸੋਨੀ, ਮੇਰੀ ਉਂਗਲ ਉੱਤੇ ਆਪਣੀ ਉਂਗਲ ਰੱਖ। ਕਿਉਂ, ਫਿਰ ਕੀ ਹੋਜੂਗਾ? ਬੱਸ ਰੱਖ ਦੇ। ਨਹੀਂ। ਦੇਖੋ ਅਵਿਨਾਸ਼, ਮੈਂ ਤੁਹਾਨੂੰ ਕਿੰਨੀ ਵਾਰ ਰੋਕਿਆ ਏ, ਤੁਸੀਂ ਫੇਰ ਉਹਨਾਂ ਹੀ ਗੱਲਾਂ 'ਤੇ ਆ ਜਾਂਦੇ ਹੋ। ਨਹੀਂ, ਤੂੰ ਰੱਖ ਦੇ ਬੱਸ। ਇਹ ਵੀ ਇੱਕ ਟੈਸਟ ਹੀ ਹੈ। ਕੀ ਟੈਸਟ ਹੈ? ਬੱਸ ਮੇਰੇ ਦਿਲ 'ਚ ਐ, ਦੇਖ ਲਾ ਭਲਾ। ਆ ਲਓ। ਸੁਨੀਤਾ ਨੇ ਝੱਟ ਆਪਣੀ ਉਂਗਲ ਦੇ ਪੋਟੇ ਨਾਲ ਅਵਿਨਾਸ਼ ਦੀ ਉਂਗਲ ਦੱਬ ਦਿੱਤੀ ਤੇ ਪੁੱਛਿਆ, ਹੁਣ ਖੁਸ਼ ਹੋ? ਹਾਂ, ਬੱਸ ਹੁਣ ਠੀਕ ਹੈ। ਚੰਗਾ ਬੱਸ, ਹੁਣ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਿਓ ਮੁੜ ਕੇ, ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ। ਨਹੀਂ ਚੰਗਾ ਲੱਗਦਾ ਹੋਣਾ ਤੈਨੂੰ, ਮੈਨੂੰ ਤਾਂ ਚੰਗਾ ਲੱਗਦਾ ਏ। ਇਸ ਤਰ੍ਹਾਂ ਦੀਆਂ ਨਿੱਕੀਆਂ-ਨਿੱਕੀਆਂ ਖੇਡਾਂ ਉਹ ਸੁਨੀਤਾ ਨਾਲ ਕਰਦਾ ਰਹਿੰਦਾ। ਇਹਨਾਂ ਹੀ ਨਿੱਕੀਆਂ-ਨਿੱਕੀਆਂ ਖੇਡਾਂ ਵਿੱਚ ਉਹਦਾ ਦਿਲ ਪਰਚਿਆ ਰਹਿੰਦਾ। ਸੁਨੀਤਾ ਹੀ ਉਹਦਾ ਇੱਕ ਸੰਸਾਰ ਬਣ ਗਿਆ, ਇੱਕ ਸੰਸਾਰ ਸੁਪਨੇ ਵਰਗਾ।